ਤੁਸੀਂ ਸੁਨ ਰਹੇ ਹੋ ਕਿਤਾਬ ਬੇਲਿਓ ਨਿਕਲਦੇ ਸ਼ੇਰ ਵਿਮਾ ਅੰਕ ਹੈ ਦੇਖਣ ਮੈਂ ਥੋੜੇ ਦਸੇ ਲੜਤੇ ਘਨੇ ਦਸਾਂ ਹੈ ਜੈਨ ਖਾਨ ਨੂੰ ਸੁਨੀਹਾ ਭੇਜੋ ਤੇ ਤੁਰੰਤ ਪੇਸ਼ ਹੋ ਲਈ ਕਹੋ ਗੁੱਸੇ ਨਾਲ ਅਬਦਾਲੀ ਦੀਆਂ ਅੱਖਾਂ ਵਿੱਚੋਂ ਅੱਗ ਦੇ ਭਾਂਬੜ ਨਿਕਲ ਰਹੇ ਸਨ ਕੁਝ ਵੀ ਉਸਦੇ ਸੋਚੇ ਮੁਤਾਬਕ ਨਹੀਂ ਹੋ ਰਿਹਾ ਸੀ ਬੇਸ਼ੱਕ ਉਸਨੇ ਸਿੱਖ ਪਰਵਾਰਾਂ ਦੇ ਵਹੀਰ ਵਿੱਚੋਂ ਕਈ ਹਜ਼ਾਰ ਸਿੱਖ ਬੀਬੀਆਂ ਬੱਚੇ ਬੁੱਢੇ ਮਾਰ ਦਿੱਤੇ ਸਨ ਪਰ ਉਹ ਸਿੱਖਾਂ ਨੂੰ ਮਾਰਨਾ ਨਹੀਂ ਖਤਮ ਕਰਨਾ ਚਾਹੁੰਦਾ ਸੀ ਤੇ ਇਸ ਵਿੱਚ ਉਸ ਨੂੰ ਆਪਣਾ ਆਪ ਕਿਤੇ ਵੀ ਸਫਲ ਹੁੰਦਾ ਦਿਖਾਈ ਨਹੀਂ ਦੇ ਰਿਹਾ ਸੀ ਅਫਗਾਨ ਫੌਜਾਂ ਖਾਲਸੇ ਦਾ ਹੌਸਲਾ ਤੋੜਨ ਵਿੱਚ ਬੁਰੀ ਤਰ੍ਹਾਂ ਸਫਲ ਰਹੀਆਂ ਸਨ ਜੀ ਜਾਪਨਾ ਹ ਹੁਕਮ ਜੈਨ ਖਾਨ ਅਬਦਾਲੀ ਅੱਗੇ ਪੇਸ਼ ਹੁੰਦਿਆਂ ਬੋਲਿਆ ਹੁਕਮ ਹੁਣ ਨਵਾਂ ਹੁਕਮ ਕੀ ਚਾਹੁੰਦਾ ਹੈ ਜੈਨ ਖਾਨ ਪੁਰਾਣਾ ਪੂਰਾ ਕਾਰ ਆਇਆ ਹੈ ਜੈਸੀਆਂ ਫੜਾ ਮਾਰ ਕੇ ਤੂੰ ਸਾਨੂੰ ਸੱਦਿਆ ਸੀ ਉਹਨਾਂ ਤੇ ਪੂਰਾ ਨਹੀਂ ਉਤਰਿਆ ਖਿਜਦਾ ਹੋਇਆ ਅਬਦਾਲੀ ਬੋਲਿਆ ਹਜ਼ੂਰ ਦੀ ਗੱਲ ਮੈਂ ਸਮਝਿਆ ਨਹੀਂ ਜੈਨਾ ਵੀ ਭੋਲਾ ਬਣ ਰਿਹਾ ਸੀ ਆਪਣੀ ਭੇਜੀ ਚਿੱਠੀ ਤਾਂ ਯਾਦ ਹੈ ਕਿ ਉਹ ਵੀ ਭੁੱਲ ਗਿਆ ਕੀ ਸੁਨੇਹਾ ਕਲਿਆ ਸੀ ਤੂੰ ਅਸੀਂ ਇਹਨਾਂ ਨੂੰ ਅੱਗੋਂ ਘੇਰਦੇ ਹਾਂ ਤੇ ਤੁਸੀਂ ਪਿੱਛੋਂ ਹਮਲਾ ਕਰ ਦਿਓ ਅਬਦਾਲੀ ਨੇ ਜੈਨ ਖਾਨ ਨੂੰ ਉਸਤੇ ਭੇਜੇ ਸੁਨੇਹੇ ਦੀ ਯਾਦ ਯਾਦ ਕਰਵਾਈ ਪਰ ਅਸੀਂ ਅੱਗੇ ਡਟੇ ਹੋਏ ਹਾਂ ਹਾ ਹਜ਼ੂਰ ਹਾਂ ਮੈਨੂੰ ਪਤਾ ਹੈ ਜਿਵੇਂ ਤੁਸੀਂ ਡਟੇ ਹੋਏ ਹੋ ਕੁਝ ਕੁ ਸੌ ਸਿੱਖਾਂ ਦੇ ਜਥੇ ਨੇ ਤੁਹਾਨੂੰ ਐਸਾ ਭਜਾਇਆ ਕਿ ਵਹੀਰ ਤੋਂ ਕਿੰਨੀ ਮੀਲ ਅਗਾਹ ਜਾ ਕੇ ਰੁਕੇ 50000 ਫੌਜ ਸੀ ਤੇਰੇ ਕੋਲ ਤੇ ਲਗਭਗ ਐਨੀ ਹੀ ਮਲੇਰ ਕੋਟੀਆਂ ਕੋਲ ਤੇ ਸਿੱਖਾਂ ਦੀ ਗਿਣਤੀ ਕਿੰਨੀ ਸੀ ਕਿ ਉਹਨਾਂ ਦੇ ਇੱਕ ਛੋਟੇ ਜਿਹੇ ਜਥੇ ਨੇ ਹੀ ਤੁਹਾਡੀ ਸਾਰੀ ਫੌਜ ਪਾਰ ਬੁਲਾ ਦਿੱਤੀ ਹੈ ਤੁਸੀਂ ਇਨ੍ਹਾਂ ਉੱਤੇ ਅੱਗੇ ਟੁੱਟ ਕੇ ਕਿਉਂ ਨਹੀਂ ਪੈਂਦੇ ਜਿੰਨਾ ਚਿਰ ਵਹੀਰ ਦੇ ਰਾਖੇ ਸਿੰਘਾਂ ਨੂੰ ਨਹੀਂ ਮਾਰਦੇ ਓਨੀ ਦੇਰ ਉਹਨਾਂ ਪਰਿਵਾਰਾਂ ਦਾ ਵਾਲ ਵੀ ਵਿੰਗਾ ਨਹੀਂ ਹੋਣ ਦੇਣਾ ਪਰ ਜਹਾਪਨਾ ਜਾਨ ਬਖਸ਼ੀ ਹੋਵੇ ਤਾਂ ਤੁਹਾਡੀ ਭੇਜੀ ਚਿੱਠੀ ਦਿਖਾਵਾਂ ਜੈਨ ਖਾਨ ਨੇ ਅਬਦਾਲੀ ਦੀ ਭੇਜੀ ਪਹਿਲੀ ਚਿੱਠੀ ਕਿਸੇ ਵਿੱਚੋਂ ਕੱਢੀ ਤੁਸੀਂ ਆਪ ਹੀ ਲਿਖ ਭੇਜਿਆ ਸੀ ਹਜ਼ੂਰ ਕਿ ਤੁਸੀਂ ਭਾਵੇਂ ਇਨ੍ਹਾਂ ਨਾਲ ਨਾ ਲੜੋ ਬਸ ਅੱਗੇਓ ਘੇਰਾ ਪਾਈ ਰੱਖੋ ਤੇ ਅਸੀਂ ਅਬਦਾਲੀ ਨੇ ਜੈਨੇ ਕੋਲੋਂ ਚਿੱਠੀ ਖੋਲ੍ਹ ਲਈ ਤੇ ਪਾੜ ਕੇ ਆਪਣੇ ਵੱਲੋਂ ਦੂਰ ਵਗਾ ਮਾਰੀ ਪਰ ਉਹ ਉੱਥੇ ਹੀ ਡਿੱਗ ਪਈ ਅਬਦਾਲੀ ਦੇ ਪੈਰਾਂ ਕੋਲ ਜੰਗ ਵਿੱਚ ਸਿਆਣਾ ਫੌਜਦਾਰ ਉਸੇ ਨੂੰ ਮੰਨਿਆ ਜਾਂਦਾ ਹੈ ਜੋ ਆਪਣੀ ਬੁੱਧੀ ਨਾਲ ਜੰਗ ਵਿੱਚ ਨੀਤੀਆਂ ਘੜੇ ਤੇ ਲੋੜ ਪਵੇ ਤਾਂ ਨੀਤੀ ਬਦਲ ਵੀ ਲਵੇ ਮਕਸਦ ਜੰਗ ਜਿੱਤਣੀ ਹੁੰਦਾ ਹੈ ਅਬਦਾਲੀ ਨੂੰ ਆਪਣੇ ਪਹਿਲੇ ਸਨੇਹ ਤੇ ਵੀ ਗੁੱਸਾ ਆ ਰਿਹਾ ਸੀ ਉਸਨੇ ਵੀ ਕਿੱਥੇ ਸੋਚਿਆ ਸੀ ਕਿ ਘੇਰਾ ਪੈ ਜਾਣ ਤੇ ਵੀ ਸਿੰਘ ਇੰਨੀ ਬਹਾਦਰੀ ਦਿਖਾਉਣਗੇ ਕੀ ਅਫਗਾਨਾ ਦੀਆਂ ਸਭ ਵਿਅੰਤਾ ਧਰੀਆਂ ਧਰਾਈਆਂ ਰਹਿ ਜਾਣਗੀਆਂ ਕਿੱਥੇ ਹੈ ਤੇਰਾ ਸਾਥੀ ਲక్ష్ਮੀ ਨਾਰਾਇਣ ਤੇ ਕਿੱਥੇ ਹੈ ਉਸਦੀ ਫੌਜ ਤੁਹਾਡੀ ਤਿੰਨਾਂ ਦੀ ਫੌਜ ਰਲ ਕੇ ਕਿ ਸਿੱਖਾਂ ਨੂੰ ਅੱਗੇ ਢਾ ਨਹੀਂ ਸਕਦੀ ਹੁਣੇ ਜਾ ਆਪਣੀ ਲక్ష్ਮੀ ਨਾਰਾਇਣ ਦੀ ਤੇ ਮਲੇਰ ਕੋਟੀਏ ਦੀ ਸਾਰੀ ਤਾਕਤ ਨਾਲ ਅੱਗੋਂ ਲੜਾ ਕੇ ਸਿੰਘਾਂ ਤੇ ਹੱਲਾ ਕਰ ਜਿੰਨਾ ਚਿਰ ਅਸੀਂ ਇਹਨਾਂ ਦੀ ਸੁਰੱਖਿਆ ਕਤਾਰ ਨਹੀਂ ਤੋੜਦੇ ਇਹਨਾਂ ਦਾ ਕੁਝ ਨਹੀਂ ਵਿਗਾੜ ਸਕਦੇ ਅਬਦਾਲੀ ਦਾ ਨਵਾਂ ਫਰਮਾਨ ਲੈ ਕੇ ਜੈਨ ਖਾਨ ਤੁਰ ਪਿਆ ਚਾਰ ਕੜੀਆਂ ਅਬਦਾਲੀ ਤੁਰੇ ਜਾਂਦੇ ਜੈਨੇ ਨੂੰ ਸੁਣਾਉਂਦਿਆਂ ਬੋਲਿਆ ਚਾਰ ਕੜੀਆਂ ਵਿੱਚ ਸਭ ਮਾਮਲਾ ਨਿਬੇੜ ਦਿਆਂਗਾ ਜੇ ਤੁਸੀਂ ਅੱਗੇ ਤਕੜੇ ਹੋ ਕੇ ਹੱਲਾ ਕਰੋ ਸਾਡੀ ਲੱਖਾਂ ਦੀ ਗਿਣਤੀ ਅੱਗੇ ਕੀ ਨੇ ਇਹ ਕੁਝ ਹਜ਼ਾਰ ਸਿੰਘ ਜੇ ਵਹੀਰ ਦੀ ਗਿਣਤੀ ਵੱਖ ਕਰ ਦਈਏ ਤਾਂ 20000 ਵੀ ਨਹੀਂ ਹੋਣੇ 10000 ਨੇ ਹਜ਼ੂਰ ਮਿਸਲਾਂ ਵਾਲੇ ਹਥਿਆਰਬੰਦ ਲੜਾਕੇ ਸਿੰਘਾਂ ਦੀ ਗਿਣਤੀ ਤਾਂ 10000 ਹੀ ਹੈ ਉਹਦੇ ਵਿੱਚੋਂ 5 ਕੁ ਸਾਡੇ ਵੱਲ ਹਨ ਤੇ 5 ਕੁ ਤੁਹਾਡੇ ਵੱਲ ਜਾਂਦਾ ਜਾਂਦਾ ਜੈਨ ਖਾਨ ਅਬਦਾਲੀ ਨੂੰ ਇਹ ਵੀ ਦੱਸ ਗਿਆ ਕਿ ਬਾਦਸ਼ਾਹ ਨਾਲ 3 ਲੱਖ ਅਫਗਾਨ ਹੁੰਦੇ ਹੋਏ ਵੀ ਉਹ ਸਰਦਾਰ ਚਰਤ ਸਿੰਘ ਤੇ ਮੁਠੀ ਭਾਰ ਸਿੰਘਾਂ ਦਾ ਮੁਕਾਬਲਾ ਨਹੀਂ ਕਰ ਸਕੇ ਦੂਜਿਆਂ ਨੂੰ ਕਹਿਣਾ ਸੌਖਾ ਹੀ ਹੁੰਦਾ ਹੈ ਕਿ ਲੜ ਕੇ ਲੋਹਾ ਲਓ ਸਵਾਦ ਤਾਂ ਫੇਰ ਹੈ ਜੇ ਆਪ ਪਤੰਦਰਾਂ ਦੇ ਮੂਰੇ ਹੋਵੇ ਵਾਪਸ ਮੁੜਦਾ ਹੋਇਆ ਜੈਨ ਖਾਨ ਭਾਵੇਂ ਅਬਦਾਲੀ ਤੇ ਗੁੱਸਾ ਵੀ ਕੱਢ ਰਿਹਾ ਸੀ ਪਰ ਨਾਲ ਨਾਲ ਸੁੱਖ ਦਾ ਸਾਹ ਵੀ ਲੈ ਰਿਹਾ ਸੀ ਉਸ ਨੂੰ ਇਸੇ ਗੱਲ ਦਾ ਇਤਮਿਨਾਨ ਸੀ ਕਿ ਸ਼ੁਕਰ ਹੈ ਉਹ ਅਬਦਾਲੀ ਦੀ ਚਿੱਠੀ ਨਾਲ ਲੈ ਆਇਆ ਸੀ ਨਹੀਂ ਤਾਂ ਅਬਦਾਲੀ ਨੇ ਪਤਾ ਨਹੀਂ ਕਿ ਐਸੀ ਸਜ਼ਾ ਦੇਣੀ ਸੀ ਆਪਣੀ ਫੌਜ ਕੋਲ ਪਹੁੰਚਦਿਆਂ ਜੈਨ ਖਾਨ ਨੇ ਭੀਖਨ ਖਾਨ ਨੂੰ ਸੱਦਾ ਭੇਜਿਆ ਸ਼ਾਹ ਦਾ ਅਖਨ ਹੈ ਕਿ ਅਸੀਂ ਮੂਰਲੇ ਪਾਸੇ ਉਹ ਸਿੰਘਾਂ ਨਾਲ ਟੱਕਰ ਲਈਏ ਤੇ ਸੁਰੱਖਿਆ ਘੇਰੇ ਨੂੰ ਤੋੜੀਏ ਜੈਨੇ ਨੇ ਭੀਖਨ ਖਾਨ ਨੂੰ ਅਬਦਾਲੀ ਦਾ ਸੁਨੇਹਾ ਦਿੱਤਾ ਪਰ ਸਾਨੂੰ ਤਾਂ ਪਹਿਲਾਂ ਹੀ ਸਿੰਘਾਂ ਨੇ ਮੈਦਾਨ ਵਿੱਚੋਂ ਭਜਾਇਆ ਹੈ ਸਾਡੀਆਂ ਫੌਜਾਂ ਦਾ ਹੌਸਲਾ ਤਾਂ ਪਹਿਲਾਂ ਹੀ ਪਸਤ ਹੋ ਚੁੱਕਿਆ ਹੈ ਪੀਖਨ ਖਾਨ ਸਿੱਖਾਂ ਨਾਲ ਹਰਗिज ਵੀ ਆਪ ਟੱਕਰ ਲੈਣ ਦੇ ਹੱਕ ਵਿੱਚ ਨਹੀਂ ਸੀ ਸਿੰਘਾਂ ਨਾਲ ਨਹੀਂ ਪਿਰਨਾ ਤਾਂ ਫਿਰ ਅਫਗਾਨਾਂ ਦਾ ਮੁਕਾਬਲਾ ਕਰਨ ਲਈ ਤਿਆਰ ਰਹੋ ਅਬਦਾਲੀ ਆਪਣੇ ਡਰਾਕਲ ਮਿੱਤਰਾਂ ਨਾਲ ਦੁਸ਼ਮਨਾ ਤੋਂ ਵੀ ਬੁਰਾ ਵਿਹਾਰ ਕਰਦਾ ਹੈ ਨਾਲੇ ਕਿਹੜੀਆਂ ਨਾਲੇ ਕਿਹੜਾ ਲੜੀਆਂ ਤੇਰੀਆਂ ਫੌਜਾਂ ਸਿੰਘਾਂ ਨਾਲ ਦੋ ਘੜੀਆਂ ਦੀ ਟੱਕਰ ਨੂੰ ਤੂੰ ਜੰਗ ਕਹਿੰਦਾ ਹੈ ਯਾਦ ਹੈ ਕਿਵੇਂ ਬਿਲਕਦੇ ਨੇ ਸਾਨੂੰ ਸੁਨੇਹਾ ਕਰ ਲਿਆ ਸੀ ਕਿ ਜੀ ਸਿੱਖ ਮਲੇਰਕੋਟਲੇ ਤੇ ਚੜ ਆਏ ਹਨ ਸਾਨੂੰ ਬਚਾ ਲਓ ਤੇ ਹੁਣ ਐਡੀ ਛੇਤੀ ਭਿਆਨ ਵੀ ਹੋ ਗਈ ਜੈਨੇ ਨੇ ਅਬਦਾਲੀ ਵਾਲਾ ਸਾਰਾ ਗੁੱਸਾ ਭੀਖਨ ਖਾਨ ਤੇ ਲਾ ਦਿੱਤਾ ਸਰਹੰਦ ਮਲੇਰਕੋਟਲਾ ਤੇ ਖਰੜ ਤਿੰਨੇ ਫੌਜਾਂ ਤਿਆਰ ਹੋ ਗਈਆਂ ਤਰਕੀਬ ਇਹ ਸੀ ਕਿ ਇਕੱਠੇ ਹੀ ਟੁੱਟ ਕੇ ਸਿੱਖਾਂ ਤੇ ਪੈਣਾ ਹੈ ਜਿੰਨਾ ਵੱਧ ਹੋ ਸਕੇ ਮੂਰਲੀਆਂ ਕਤਾਰਾਂ ਦੇ ਲੜਾਕੇ ਸਿੰਘਾਂ ਦਾ ਨੁਕਸਾਨ ਕਰਨਾ ਹੈ ਪਠਾਨਾ ਨੇ ਇਸ ਹੱਲੇ ਦਾ ਮਕਸਦ ਹੀ ਸਿੰਘਾਂ ਦੇ ਸੁਰੱਖਿਆ ਘੇਰੇ ਨੂੰ ਤੋੜਨਾ ਹੈ। ਜੇ ਇੱਕ ਵਾਰ ਮੂਰਲੀਆਂ ਕਤਾਰਾਂ ਟਹਿ ਜਾਣ ਫਿਰ ਬੱਚੇ ਦਲ ਨੂੰ ਕੋਈ ਨਹੀਂ ਬਚਾ ਸਕਦਾ ਜੈਨ ਖਾਨ ਹਮਲੇ ਦੀ ਤਿਆਰੀ ਕਰਦਾ ਬੋਲਿਆ। ਮਸਲਾ ਤਾਂ ਮੂਰਲੀਆਂ ਕਤਾਰਾਂ ਦਾ ਹੀ ਹੈ ਕਿਲੇ ਦੀਆਂ ਕੰਧਾਂ ਜਿਹਾ ਘੇਰਾ ਹੈ ਸਿੰਘਾਂ ਦਾ ਦੁਪਹਿਰ ਹੋਣ ਨੂੰ ਆਈ ਹੈ ਹਜੇ ਤੀਕ ਬਦਾਲੀ ਤੂਤਾ ਟੁੱਟਾ ਨਹੀਂ। ਪਹਿਲੇ ਹੱਲੇ ਵੇਲੇ ਦੰਦ ਖੱਟੇ ਕਰਵਾ ਕੇ ਆਏ ਲక్ష్ਮੀ ਨਾਰਾਇਣ ਦੀ ਗੱਲ ਬਿਲਕੁਲ ਸਹੀ ਸੀ। ਖਾਲਸਾ ਜੀ ਜਿਨੇ ਹੁਣੀ ਹੁਣ ਖਾਲਸਾ ਜੀ ਜੇਨੇ ਹੁਣੀ ਮੁੜ ਹਮਲੇ ਦੀ ਤਿਆਰੀ ਕਰ ਰਹੇ ਹਨ ਕੁਤਬੇ ਪਿੰਡ ਕੰਨੀਓ ਭੱਜੇ ਆਉਂਦੇ ਸਿੱਖ ਸੁਹੀਏ ਨੇ ਖਬਰ ਦਿੱਤੀ ਸਿੱਖ ਵਹੀਰ ਦਦਾਹੂਰ ਤੋਂ ਕੁਤਬੇ ਵੱਲ ਹੀ ਜਾ ਰਿਆ ਸੀ ਤੇ ਪਿੰਡ ਤੋਂ ਕੁਛਕੋ ਪਿਸ਼ਾਂ ਹੀ ਸੀ ਗੁਰਮਾ ਤੋਂ ਤੁਰਨ ਲੱਗਿਆ ਇੱਕ ਵੱਡਾ ਹੱਲਾ ਹੋਇਆ ਸੀ ਜਿਸ ਦਾ ਮੁਕਾਬਲਾ ਸਿੰਘਾਂ ਨੇ ਡਟ ਕੇ ਕੀਤਾ ਤੇ ਵੈਰੀਆਂ ਨੂੰ ਪਲਾਂ ਵਿੱਚ ਹੀ ਖਦੇੜ ਦਿੱਤਾ ਸੀ ਉਸ ਤੋਂ ਮੰਗਰੋ ਦਦਾਹੂਰ ਤੀਕ ਦੁਸ਼ਮਣ ਦਾ ਹਿਆ ਨਹੀਂ ਪਿਆ ਕੇ ਕੋਈ ਪਰਮਾ ਹੱਲਾ ਕਰ ਸਕਣ हां ਛੋਟੀਆਂ-ਮੋਟੀਆਂ ਝੜਪਾਂ ਤਾਂ ਲਗਾਤਾਰ ਹੁੰਦੀਆਂ ਹੀ ਰਹੀਆਂ ਪਰ ਤੁਰਦਿਆਂ-ਤੁਰਦਿਆਂ ਜੰਗ ਲੜਨੀ ਖਾਲਸੇ ਦੇ ਵੱਲ ਦੀ ਗੱਲ ਸੀ ਉਹਨਾਂ ਦਾ ਮਕਸਦ ਤਾਂ ਵਹੀਰ ਨੂੰ ਮਾਲਵੇ ਪਹੁੰਚਾਉਣਾ ਸੀ ਲੜਦੇ-ਪਿੱੜਦੇ ਅੱਗੇ ਨੂੰ ਵਧਦੇ ਜਾਣਾ ਉਹ ਵੀ ਖਾਲਸੇ ਦੀ ਜੰਗਨੀਤੀ ਸੀ ਇਹ ਉਹਨਾਂ ਦੇ ਢਾਈ ਫੱਟ ਵਾਲੇ ਪੈਂਤਰੇ ਅਨੁਸਾਰ ਸੀ ਉਸ ਸਮੇਂ ਸਿੰਘ ਲੜਾਈ ਦੇ ਢਾਈ ਫੱਟ ਮੰਨਦੇ ਹੁੰਦੇ ਸਨ ਪਹਿਲਾ ਈਨ ਮੰਨ ਲੈਣੀ ਜਾਂ ਭੱਜ ਜਾਣਾ ਦੂਜਾ ਮੌਕਾ ਦੇਖ ਕੇ ਕੁਝ ਪਿਛਾਹ ਹੋਣਾ ਤੇ ਮੁੜ ਤਿਆਰੀ ਨਾਲ ਭਾਰੀ ਹੱਲਾ ਕਰਨਾ ਤੇ ਬਾਕੀ ਅੱਧਾ ਹੈ ਲੜਦਿਆਂ ਮਰ ਜਾਣਾ ਇਹਨਾਂ ਢਾਈਆਂ ਵਿੱਚੋਂ ਦੂਜਾ ਖਾਲਸੇ ਦਾ ਮਨ ਪਾਉਂਦਾ ਸੀ ਗੁਰੀਲਾ ਜੰਗ ਵਾਂਗ ਇਹ ਢੰਗ ਆਪਣਾ ਬਚਾ ਵੀ ਕਰਵਾਉਂਦਾ ਸੀ ਤੇ ਇਸ ਨਾਲ ਸਿੰਘ ਦੁਸ਼ਮਣ ਦਾ ਵੱਧ ਨੁਕਸਾਨ ਵੀ ਕਰ ਦਿੰਦੇ ਸਨ ਜੰਗਲਾਂ ਵਿੱਚ ਵਿਚਰਦੇ ਆ ਖਾਲਸੇ ਨੇ ਸਦਾ ਲੜਾਈ ਦਾ ਇਹ ਢੰਗ ਅਪਣਾਇਆ ਸਰਹੰਦ ਵਾਲਿਆਂ ਦੀ ਨੀਤੀ ਅਨੁਸਾਰ ਮਲੇਰਕੋਟਲੇ ਵਾਲਿਆਂ ਦਾ ਵਹੀਰ ਠਹੂਰ ਕੰਨੀਓ ਅੱਗੇ ਵਧਿਆ। ਲਕਸ਼ਮੀ ਨਰਾਇਣ ਦਾ ਦਲ ਗਹਿਲਾਵਾਲੇ ਪਾਸਿਓਂ ਆ ਰਿਹਾ ਸੀ ਤੇ ਜੈਨ ਖਾਨ ਕੁਤਬੇ ਵੱਲੋਂ ਮੂਹਰੇ ਖਲੋਤਾ ਸੀ। ਹੁਣ ਤਾਂ ਸਗੋਂ ਖਲੋਤਾ ਵੀ ਨਹੀਂ ਸੀ, ਸਿੰਘਾਂ ਵੱਲ ਅੱਗੇ ਵਧ ਰਿਹਾ ਸੀ। ਪਠਾਨਾਂ ਦੀਆਂ ਮੂਰਿਓਂ 71 ਹੁੰਦੀਆਂ ਫੌਜਾਂ ਬਾਰੇ ਸੁਣ ਕੇ ਸਿੰਘ ਵੀ ਸੁਚੇਤ ਹੋ ਗਏ। ਸਰਦਾਰ ਜੱਸਾ ਸਿੰਘ ਆਲੂਵਾਲੀਆ ਨੇ ਸਿੰਘਾਂ ਦੇ ਜਥੇ ਹਰ ਪਾਸੇ ਕਰੜੇ ਕਰਕੇ ਤੈਨਾਤ ਕਰ ਦਿੱਤੇ। ਰਾਮਗੜੀ ਇੱਕ ਪਾਸੇ ਖੜੜ ਵਾਲੇ ਲਖਮੀ ਨਾਲ ਟੱਕਰ ਲੈਣ ਲਈ ਡਟ ਕੇ ਖਲੋ ਗਏ ਇੱਕ ਪਾਸੇ ਬਾਬਾ ਸ਼ਾਮ ਸਿੰਘ ਤੇ ਬਾਕੀ ਕਰੋੜ ਸਿੰਘੀਏ ਸਿੰਘਾਂ ਨੇ ਮਲੇਰਕੋਟਲੇ ਵਾਲਿਆਂ ਦੇ ਦੰਦ ਦੰਦ ਪੰਨ ਲਈ ਮੋਰਚੇ ਮੱਲ ਲਏ ਆਪ ਸਰਦਾਰ ਜੱਸਾ ਸਿੰਘ ਆਪਣੇ ਸਾਥੀ ਸਿੰਘਾਂ ਤੇ ਡੱਲੇ ਵਾਲਿਆਂ ਨਾਲ ਰਲ ਕੇ ਜੈਨੇਵਲ ਵੱਧੇ ਜਥੇਦਾਰ ਬਾਬਾ ਮੇਰ ਸਿੰਘ ਆਪਣੇ ਦੋਹਾਂ ਭਾਈਆਂ ਮੱਲਾ ਸਿੰਘ ਤੇ ਭਾਰ ਸਿੰਘ ਨੂੰ ਨਾਲ ਲੈ ਕੇ ਸਰਦਾਰ ਜੱਸਾ ਸਿੰਘ ਦੇ ਨਾਲ ਸਨ ਉਹਨਾਂ ਦੇ ਨਾਲ ਉਹਨਾਂ ਦਾ ਯੋਧਾ ਸੁਪੁੱਤਰ ਨਿਹੰਗ ਸਿੰਘ ਬਾਬਾ ਮਿਤ ਸਿੰਘ ਵੀ ਸੀ ਪਿੱਛੋਂ ਸਰਦਾਰ ਚੜਤ ਸਿੰਘ ਵੀ ਬਾਕੀ ਮਿਸਲਾਂ ਦੇ ਆਪਣੇ ਸਾਥੀ ਸਿੰਘਾਂ ਨਾਲ ਵਹੀਰ ਦੇ ਲਗਭਗ ਨੇੜੇ ਹੀ ਪਹੁੰਚ ਚੁੱਕਿਆ ਸੀ ਵਹੀਰ ਨੂੰ ਸੁਨੇਹਾ ਲਾਉ ਕੇ ਜਿੰਨੀ ਛੇਤੀ ਹੋ ਸਕੇ ਗਹਿਲਾਂਵਾਲ ਵਦਨ ਸਰਦਾਰ ਚੜਤ ਸਿੰਘ ਨੇ ਇੱਕ ਸਵਾਰ ਵਹੀਰ ਵੱਲ ਤੋਰਿਆ ਸੁਰੱਖਿਆ ਘੇਰੇ ਵਾਲੇ ਸਿੰਘ ਕਦੇ ਤਾਂ ਅਫਗਾਨਾਂ ਨਾਲ ਲੋਹਾ ਲੈਣ ਲੱਗ ਜਾਂਦੇ ਤੇ ਕਦੇ ਵਹੀਰ ਦਾ ਪਤਾ ਕਰਨ ਲਈ ਭਰਤ ਆਉਂਦੇ ਪਠਾਨਾਂ ਨੂੰ ਮਾਰਦਾ ਤੇ ਆਪਣੇ ਸ਼ਹੀਦ ਕਰਵਾਉਂਦਾ ਸਿੱਖ ਦਲ ਗਹਿਲਾਂ ਪਿੰਡ ਪਹੁੰਚ ਗਿਆ ਉਠਾਂ ਗੱਡਿਆਂ ਤੇ ਘੋੜਿਆਂ ਤੇ ਸਵਾਰ ਵਹੀਰ ਗੈਲਾ ਆ ਕੇ ਕੁਝ ਪਲ ਆਰਾਮ ਕਰਨ ਬਾਰੇ ਸੋਚ ਰਿਹਾ ਸੀ ਸਿੰਘਾਂ ਨੇ ਸੋਚਿਆ ਸੀ ਕਿ ਪਿੰਡ ਵਿੱਚ ਆਸਰਾ ਮਿਲ ਜਾਵੇਗਾ ਤੇ ਸਾਰੇ ਵਹੀਰ ਨੂੰ ਪਿੰਡ ਦੇ ਲੋਕ ਰਲ ਕੇ ਲੁਕਾ ਲੈਣਗੇ ਇਸ ਨਾਲ ਵਹੀਰ ਵੰਡਿਆ ਜਾਵੇਗਾ ਤੇ ਵੱਡਾ ਖਤਰਾ ਟਲ ਜਾਵੇਗਾ ਪਰ ਪੰਜਾਬ ਦੇ ਜੰਮਿਆਂ ਨੂੰ ਨਿਤ ਮੁਹਿਮਾ ਵਹੀਰ ਦੇ ਸਿਆਣੇ ਬਜ਼ੁਰਗ ਬੀਬੀਆਂ ਨੂੰ ਮੁਖੀ ਸਿੰਘਾਂ ਨੇ ਸਮਝਾਇਆ ਹੋਇਆ ਸੀ ਕਿ ਪਿੰਡ ਵਰਦੇ ਸਾਰ ਸ਼ਰਨ ਲੈਣ ਲਈ ਲੋਕਾਂ ਦੇ ਦਰ ਖੜਕਾਉਣੇ ਹਨ ਤੇ ਪਨਾਹ ਲੈਣੀ ਹੈ ਸੋ ਵਹੀਰ ਨੇ ਗੈਲ ਪਹੁੰਚਦਿਆਂ ਹੀ ਸਿੰਘਾਂ ਦੇ ਕਹੇ ਅਨੁਸਾਰ ਪਿੰਡ ਵਾਲਿਆਂ ਦੇ ਦਰ ਖੜਕਾਉਣੇ ਸ਼ੁਰੂ ਕੀਤੇ ਪਰ ਕਿਸੇ ਨੇ ਬੂਹਾ ਨਾ ਖੋਲਿਆ ਸਗੋਂ ਜਿਨ੍ਹਾਂ ਦੇ ਖੁੱਲੇ ਸਨ ਉਹਨਾਂ ਵੀ ਪੇੜ ਲਏ ਜਾਪ ਰਿਆ ਸੀ ਕਿ ਪਿੰਡ ਵਾਲਿਆਂ ਨੇ ਜਿਵੇਂ ਪਹਿਲਾਂ ਹੀ ਮਤਾ ਪਾ ਲਿਆ ਸੀ ਕਿ ਕਿਸੇ ਨੇ ਵੀ ਸਿੱਖਾਂ ਨੂੰ ਪਨਾਹ ਨਹੀਂ ਦੇਣੀ ਵਹੀਰ ਵਿੱਚੋਂ ਕੁਝ ਪਜੰਗੀਆਂ ਨੇ ਕੰਧਾਂ ਕੋਲਿਆਂ ਨੂੰ ਪਾਰ ਕਰਨ ਦੀ ਕੋਸ਼ਿਸ਼ ਵੀ ਕੀਤੀ ਪਰ ਅੰਦਰੋਂ ਘਰ ਵਾਲੇ ਹਮਲਾ ਕਰ ਦਿੰਦੇ ਜਾਂ ਤਾਂ ਪਿੰਡ ਵਾਲੇ ਅਬਦਾਲੀ ਦੇ ਕਹਿਰ ਤੋਂ ਹੀ ਇੰਨਾ ਡਰ ਗਏ ਸਨ ਕਿ ਸਿੱਖਾਂ ਦੀ ਮਦਦ ਕਰਨ ਬਦਲੇ ਮਿਲਣ ਵਾਲੀ ਸਜ਼ਾ ਨੇ ਭੈਪੀਤ ਕਰ ਦਿੱਤਾ ਸੀ ਤੇ ਜਾਂ ਫਿਰ ਹੋ ਸਕਦਾ ਹੈ ਕੁਤਬੇ ਵਾਲਿਆਂ ਵਾਂਗ ਸਿੰਘਾਂ ਨੂੰ ਪਸੰਦ ਹੀ ਨਾ ਕਰਦੇ ਹੋਣ ਕਾਰਨ ਕੋਈ ਵੀ ਹੋਵੇ ਪਰ ਪਿੰਡ ਵਾਲਿਆਂ ਸਿੰਘਾਂ ਦੀ ਆਸ ਦੇ ਉਲਟ ਵਿਹਾਰ ਕੀਤਾ ਤੇ ਕਿਸੇ ਇੱਕ ਛੋਟੇ ਬਾਲ ਨੂੰ ਵੀ ਪਨਾਹ ਨਹੀਂ ਦਿੱਤੀ ਹੁਣ ਵਹੀਰ ਹਜੇ ਅੱਗੇ ਤਾਂ ਵੱਧ ਨਹੀਂ ਸਕਦਾ ਸੀ ਸੋਨਣਾ ਸ਼ਰਨ ਲਈ ਹੋਰ ਥਾਵਾਂ ਲੱਭਣੀਆਂ ਸ਼ੁਰੂ ਕੀਤੀਆਂ ਪਤਾ ਨਹੀਂ ਕਿੰਨੀਆਂ ਹੀ ਮਾਵਾਂ ਆਪਣੇ ਛੋਟੇ ਬਾਲਾਂ ਨੂੰ ਲੈ ਕੇ ਗਹਿਰੀਆਂ ਵਿੱਚ ਵੜ ਗਈਆਂ ਬਹੁਤ ਸਿੱਖਾਂ ਨੇ ਚਰੀ ਬਾਜਰੇ ਦੀਆਂ ਚਿਣੀਆਂ ਮੰਡਲੀਆਂ ਵਿੱਚ ਆਸਰਾ ਲੈ ਲਿਆ ਕਈ ਪਰਿਵਾਰ ਤੂੜੀ ਦੇ ਕੁੱਪਾਂ ਵਿੱਚ ਲੁਕ ਬੈਠੇ ਪਰ ਹੁਣ ਇੱਕ ਅਫਗਾਨ ਲਸ਼ਕਰ ਵੀ ਗਹਿਲਾਂ ਪਹੁੰਚ ਚੁੱਕਾ ਸੀ ਉਹਨਾਂ ਲੋਕ ਰਹੇ ਸਿੱਖਾਂ ਨੂੰ ਦੇਖ ਲਿਆ ਤੇ ਚੁੰਨ-ਚੁੰਨ ਕੇ ਉਹਨਾਂ ਗਹਿਰੀਆਂ ਮੰਡਲੀਆਂ ਤੇ ਕੁੱਪਾਂ ਨੂੰ ਅੱਗ ਲਾਈ ਜਿਨ੍ਹਾਂ ਵਿੱਚ ਸਿੱਖ ਵਹੀਰ ਲੁਕਿਆ ਹੋਇਆ ਸੀ ਸੈਂਕੜੇ ਹਜ਼ਾਰਾਂ ਸਿੱਖ ਇਸ ਝੰਡੇ ਦੀ ਪੇਟ ਚੜ ਗਏ ਸਰਦਾਰ ਚੜਤ ਸਿੰਘ ਨੂੰ ਕਿਸੇ ਨੇ ਇਸ ਕਤਲੇਆਮ ਦੀ ਖਬਰ ਦਿੱਤੀ ਤਾਂ ਉਹਨਾਂ ਘੋੜਾ ਫੌਰਨ ਗਹਿਲਾਵਾਲ ਦੌੜਾਇਆ ਸਿੰਘ ਮੁੜ ਬੰਦੂਖਾਂ ਭਰ-ਭਰ ਫੜਾਉਣ ਲੱਗੇ ਤੇ ਸਰਦਾਰ ਅਫਗਾਨਾਂ ਦੇ ਢੇਰ ਲਾਉਣ ਲੱਗਾ ਸਵੇਰੇ ਟਿੱਕੀ ਨਿਕਲਣ ਵੇਲੇ ਜਦੋਂ ਦਾ ਹੱਲਾ ਹੋਇਆ ਸੀ ਸਰਦਾਰ ਤੇ ਉਸਦੇ ਸਾਥੀਆਂ ਨੇ ਘੋੜਿਆਂ ਤੋਂ ਪੈਰ ਨਹੀਂ ਲਾਇਆ ਸੀ ਸ਼ਸਤਰਾਂ ਦੇ ਮੁਠਿਆ ਨੂੰ ਲਗਾਤਾਰ ਕੱਸ ਕੇ ਫੜੀ ਰੱਖਣ ਕਰਕੇ ਹੱਥ ਸੁੱਜ ਗਏ ਸਨ ਇੱਕ ਪਾਲੇ ਵੀ ਸ਼ਸਤਰ ਹੱਥੋਂ ਨਹੀਂ ਡਿੱਗੇ ਸਨ ਜਦ ਕੋਈ ਘੋੜਾ ਸ਼ਹੀਦੀ ਪਾ ਗਿਆ ਤਾਂ ਤੁਰੰਤ ਥਾਪੀ ਮਾਰ ਕੇ ਦੂਜੇ ਤੇ ਚੜ ਗਏ ਚਾਰੇ ਪਾਸਿਓ ਸੁਚੇਤ ਸਿੱਖ ਜਥਾ ਵਹੀਰ ਦੀ ਸੰਭਾਲ ਕਰਦਾ ਹੋਇਆ ਕੁਤਬੇ ਤੇ ਬਾਮਣੀ ਲਾਗੇ ਪਹੁੰਚ ਗਿਆ ਕੁਤਬਾ ਪਿੰਡ ਮਲੇਰਕੋਟਿਏ ਭੀਖਣਖਾ ਦੇ ਅਧੀਨ ਸੀ ਤੇ ਇੱਥੇ ਉਸਦੀ ਪਰਜਾ ਵਸਦੀ ਸੀ ਮਲੇਰੀਆਂ ਦੀ ਸਿਆਨਾ ਵਿੱਚ ਕਈ ਪਠਾਨ ਇਸੇ ਪਿੰਡੋਂ ਸਨ ਭੀਖਣਖਾ ਨੇ ਖਬਰ ਕਲਾ ਦਿੱਤੀ ਕਿ ਸਿੱਖ ਵਹੀਰ ਨੂੰ ਘੇਰ ਲਓ ਕਿਸੇ ਵੀ ਤਰ੍ਹਾਂ ਭੀਖਨਖਨ ਜੋ ਜਾਰੂ ਸਿੰਘਾਂ ਦਾ ਮੁਕਾਬਲਾ ਨਹੀਂ ਕਰਨਾ ਚਾਹੁੰਦਾ ਸੀ ਸੋ ਉਸਨੇ ਮੋੜ ਵਹੀਰ ਨਾਲ ਲੜਨਾ ਚੁਣਿਆ ਬਾਰੋ ਪਠਾਨਾ ਨੇ ਤੇ ਅੰਦਰੋਂ ਪਿੰਡ ਵਾਸੀਆਂ ਨੇ ਵਹੀਰ ਨੂੰ ਘੇਰ ਲਿਆ ਪਿੰਡ ਦੇ ਲੋਕ ਗੜਾਸੇ ਵਰਸ਼ੇ ਤੇ ਡਾਂਗਾ ਲੈ ਕੇ ਵਹੀਰ ਉੱਤੇ ਟੁੱਟ ਪਏ ਸਭ ਪਾਸੇ ਹਾਹਾਕਾਰ ਮਚ ਗਈ ਪਿੰਡ ਵੀ ਉਹਨਾਂ ਦਾ ਇਸ ਤਰ੍ਹਾਂ ਵੈਰੀ ਬਣ ਜਾਏਗਾ ਕਿਸੇ ਨੇ ਸੋਚਿਆ ਨਹੀਂ ਸੀ ਵਹੀਰ ਦਾ ਕੋਰਲਾਹਟ ਜਦ ਸਰਦਾਰ ਚਰਤ ਸਿੰਘ ਨੇ ਸੁਨਿਆ ਤਾਂ ਉਸਨੇ ਆਪਣਾ ਧਿਆਨ ਅਫਗਾਨਾਂ ਵੱਲੋਂ ਹਟਾ ਕੇ ਪਿੰਡ ਵਾਲਿਆਂ ਵੱਲ ਕਰ ਲਿਆ ਅੱਖ ਦੇ ਫੌਰ ਵਿੱਚ ਹੀ ਸਰਦਾਰ ਕੁਤਵੇ ਦੇ ਹਮਲਾਵਰ ਟੋਲੇ ਕੋਲ ਪਹੁੰਚ ਗਿਆ ਤੇ ਬਿਜਲੀ ਬਣ ਕੇ ਉਹਨਾਂ ਉੱਤੇ ਡਿੱਗਾ ਪਿੰਡ ਵਿੱਚ ਵਸਦੇ ਰੰਗੜ ਜੋ ਸਿੱਖਾਂ ਦੇ ਬੈਰੀ ਸਨ ਸਰਦਾਰ ਦੀ ਚੰਡੀ ਦੀ ਮਾਰਨਾ ਸਹਾਰ ਸਕੇ ਕੁਝ ਹੀ ਪਲਾਂ ਵਿੱਚ ਸਰਦਾਰ ਨੇ ਰੰਗੜਾਂ ਦੀਆਂ ਲੋਥਾਂ ਦੇ ਢੇਰ ਲਾ ਦਿੱਤੇ ਸਰਦਾਰ ਦੀ ਭਗੌਤੀ ਲਗਾਤਾਰ ਰੰਗੜਾਂ ਦੇ ਦੋ-ਦੋ ਟੋਟੇ ਕਰਕੇ ਸੁੱਟ ਰਹੀ ਸੀ ਹਾਲਾਤ ਇਹ ਬਣ ਗਈ ਸੀ ਹਾਲਾਤ ਇਹ ਬਣ ਗਈ ਕਿ ਹਮਲਾਵਰ ਬਣ ਕੇ ਆਏ ਰੰਗੜਾ ਨੂੰ ਹੁਣ ਆਪਣੀ ਜਾਨ ਦੀ ਪੈ ਗਈ। ਉਹ ਪਿੰਡੋਂ ਬਾਹਰ ਨੂੰ ਭੱਜੇ ਪਰ ਬਾਹਰ ਉਹਨਾਂ ਦਾ ਸਾਹਮਣਾ ਸਿੱਖਾਂ ਦੇ ਸੁਰੱਖਿਅਤ ਦਸਤੇ ਨਾਲ ਹੋ ਗਿਆ। ਸਿੰਘਾਂ ਨੇ ਰੰਗੜਾ ਦੇ ਆਹੂ ਲੋੜ ਨੂੰ ਬਿੰਦਨਾ ਲਾਇਆ। ਕੁਤਬੇ ਦੇ ਰੰਗੜਾ ਵਾਲਾ ਮੋਰਚਾ ਮਾਰ ਕੇ ਸਰਦਾਰ ਚਰਤ ਸਿੰਘ ਮੁਰ ਗਿਲਜਿਆਂ ਦੇ ਮੁਕਾਬਲੇ ਲਈ ਸੁਰੱਖਿਆ ਘੇਰੇ ਵਾਲੇ ਸਿੰਘਾਂ ਕੋਲ ਪਰਤ ਆਇਆ। ਲੜਦਿਆਂ ਲੜਦਿਆਂ ਦੁਪਹਿਰ ਆ ਲੱਥੀ ਸੀ ਸੇਕਦਾ ਜੰਗ ਦਾ ਆਪਣਾ ਹੀ ਬਹੁਤ ਸੀ ਤੇ ਉੱਤੋਂ ਸਿਰ ਤੇ ਆਇਆ ਸੂਰਜ ਵੀ ਅੱਗ ਬਰਾ ਰਿਆ ਸੀ ਤੇ ਤਾਂ ਭਾਵੇਂ ਵਹੀਰ ਨੂੰ ਵੀ ਬਹੁਤ ਲੱਗੀ ਹੋਈ ਸੀ ਪਰ ਅਫਗਾਨਾਂ ਨੂੰ ਤਾਂ ਪਿਆਸ ਨੇ ਬੁਰੀ ਤਰ੍ਹਾਂ ਤੜਪਾਇਆ ਹੋਇਆ ਸੀ ਪਹਿਲਾਂ ਤਾਂ ਲਾਹੌਰ ਤੋਂ ਤੁਰੇ ਅਫਗਾਨ ਛੇਤੀ ਨਾਲ ਪੈਂਡਾ ਮਾਰ ਕੇ ਮਲੇਰਕੋਟਲੇ ਪਹੁੰਚੇ ਸਨ ਤੇ ਅਨਸਾਰ ਉਹਨਾਂ ਨੂੰ ਸਿੱਧਾ ਜੰਗ ਹੀ ਲੜਨੀ ਪੈ ਗਈ ਸੀ ਉਤਾਰਾ ਕਰਕੇ ਡੇਰਾ ਲਾਉਣ ਦਾ ਤੇ ਸਾਹ ਲੈਣ ਦਾ ਪਲ ਵੀ ਉਹਨਾਂ ਨੂੰ ਨਸੀਬ ਨਹੀਂ ਹੋਇਆ ਸੀ ਸਿੰਘਾਂ ਦੀਆਂ ਭਗੋਤੀਆਂ ਉੜੀਖੀ ਰਹੀਆਂ ਸਨ ਤੇ ਆਉਂਦਿਆਂ ਨੂੰ ਹੀ ਟੁੱਟ ਕੇ ਪੈ ਗਈਆਂ ਸਿੱਖ ਤਾਂ ਇਸੇ ਭੂਮੀ ਦੇ ਵਾਸੀ ਸਨ ਇਨ੍ਹਾਂ ਤੱਤੇ ਠੰਡੇ ਮੌਸਮਾਂ ਦੇ ਜੰਮੇ ਜਾਏ ਜੇਠ ਹਾੜ ਦੀਆਂ ਲੂਆਂ ਤੇ ਪੋ ਮਾਗ ਦੀਆਂ ਸੀਤ ਹਵਾਵਾਂ ਸੰਗ ਹੀ ਭਲੇ ਸਨ ਦੰਗੇ ਪਿੰਡਿਆਂ ਤੇ ਹੀ ਉਹਨਾਂ ਨੇ ਇਹ ਸੇਕ ਤੇ ਪਾਲੇ ਹੰਡਾਏ ਹੋਏ ਸਨ ਧੋਪ ਨੇ ਉਹਨਾਂ ਦਾ ਕੀ ਵਿਗਾੜ ਲੈਣਾ ਸੀ ਨਾਲੇ ਐਸੀਆਂ ਕਈ ਤੁੱਪਾਂ ਤੇ ਸੂਰਜ ਰਲ ਕੇ ਵੀ ਉਹਨਾਂ ਨੂੰ ਨਹੀਂ ਡੁਲਾ ਸਕਦੇ ਜਿੰਨਾ ਸੇਰ ਤੱਤੀਆਂ ਤਵੀਆਂ ਤੇ ਬੈਠਣ ਵਾਲੇ ਸਤਗੁਰਾਂ ਦੀ ਸ਼ਾਂ ਹੋਵੇ ਪਰ ਅਫਗਾਨ ਲਸ਼ਕਰ ਤਾਂ ਮਾਨੂੰ ਆਪਣੇ ਆਪ ਨੂੰ ਪਾਠ ਵਿੱਚ ਪਿਆ ਮਹਿਸੂਸ ਕਰਦਾ ਸੀ ਪਾਣੀ ਤਾਂ ਕੀ ਨਸੀਬ ਹੋਣਾ ਸੀ ਸਗੋ ਸਿੰਘਾਂ ਦੀਆਂ ਭਗੌਤੀਆਂ ਧੁੱਪ ਤੇ ਤੇ ਦੇ ਸਤਾਏ ਹੋਏ ਪਠਾਨਾਂ ਦੀ ਰਤ ਵੱਖਰੀ ਚੂਸ ਰਹੀਆਂ ਸਨ ਸ਼ਾ ਨੂੰ ਪਾਣੀ ਪੀਂਦਾ ਦੇਖ ਫੌਜਦਾਰਾਂ ਨੂੰ ਵੀ ਹੌਸਲਾ ਜਿਆ ਹੋ ਗਿਆ ਤੇ ਉਹਨਾਂ ਨੇ ਸਿਆਨਾ ਨੂੰ ਪਾਣੀ ਪੀਣ ਦਾ ਇਸ਼ਾਰਾ ਕਰ ਦਿੱਤਾ ਜਿੰਨਾ ਘੋੜਸਵਾਰਾਂ ਕੋਲ ਥੋੜਾ ਬਹੁਤ ਪਾਣੀ ਬਚਿਆ ਹੋਇਆ ਸੀ ਉਹਨਾਂ ਤਾਂ ਉਹ ਪੀਤਾ ਤੇ ਬਾਕੀ ਵੱਡੀ ਫੌਜ ਅਫਗਾਨਾਂ ਦੇ ਪਾਣੀ ਵਾਲੇ ਸਰੋਤਾਂ ਕੋਲ ਇਕੱਠੀ ਹੋ ਗਈ। ਇਸ ਨਾਲ ਸਿੰਘਾਂ ਨੂੰ ਸਮਾਂ ਮਿਲ ਗਿਆ ਤੇ ਉਹਨਾਂ ਬੱਚੀ ਵਹੀਰ ਨੂੰ ਆਪਣੇ ਘੇਰੇ ਵਿੱਚ ਇਕੱਤਰ ਕਰ ਲਿਆ ਤੇ ਅੱਗੇ ਨੂੰ ਚਾਲਾ ਪਾ ਦਿੱਤਾ। ਮਿਸਲਾਂ ਦੇ ਸਾਰੇ ਸੂਰਮੇ ਸਿੰਘਾਂ ਨੇ ਵਹੀਰ ਨੂੰ ਇਸ ਤਰ੍ਹਾਂ ਆਪਣੀ ਓਟ ਵਿੱਚ ਲੈ ਲਿਆ ਜਿਵੇਂ ਕੋਈ ਬੱਤਖ ਜਾਂ ਕੁਕੜੀ ਸਿਰ ਤੇ ਉੱਡੀਆਂ ਫਿਰਦੀਆਂ ਇੱਲਾ ਨੂੰ ਦੇਖ ਕੇ ਆਪਣੇ ਚੂਚਿਆਂ ਨੂੰ ਖੰਭਾਂ ਹੇਠ ਲੈਂਦੀ ਹੈ। ਅਫਗਾਨ ਫੌਜ ਕਿਤੇ ਥੋੜੀ ਸੀ ਪਾਣੀ ਪੀਂਦਿਆਂ ਨੂੰ ਵੀ ਸਮਾਂ ਲੱਗ ਗਿਆ ਪਰ ਜਦ ਹੀ ਸ਼ਾਹ ਨੇ ਫੌਜ ਦੇ ਅਵੇਸਲੇ ਹੋਣ ਦਾ ਮੌਕਾ ਢਾੜ ਕੇ ਅੱਗੇ ਵਧ ਗਏ ਸਿੱਖ ਜੱਥੇ ਨੂੰ ਦੇਖਿਆ ਤਾਂ ਉਹ ਹਾਥੀ ਉੱਤੋਂ ਹੀ ਚਿਕਿਆ ਔਰ ਨਿਕਲ ਗਏ ਅਗਲੇ ਤੁਸੀਂ ਇੱਥੇ ਪਾਣੀ ਪੀਂਦੇ ਹੀ ਰਹਿ ਗਏ ਪਰ ਕਸੂਰ ਅਫਗਾਨ ਫੌਜ ਦਾ ਵੀ ਨਹੀਂ ਸੀ ਸਵੇਰ ਤੋਂ ਧਿਆਏ ਲੜ ਰਹੇ ਸਨ ਕਿਸੇ ਨੂੰ ਕਿਤੇ ਵੀ ਪਾਣੀ ਨਹੀਂ ਮਿਲਿਆ ਨਾਲ ਹੀ ਜੈਸਾ جنگ ਦਾ ਰੁਖ ਸੀ ਪਾਣੀ ਪੀਣਿਆ ਲੱਭਣ ਦੀ ਵੇਲ ਵੀ ਕਿੱਥੇ ਸੀ ਰਾਹ ਵਿੱਚ ਜੇ ਕੋਈ ਇੱਕ ਦੋ ਖੂਹ ਆਏ ਵੀ ਹੋ ਤਾਂ ਵੀ 3 ਲੱਖ ਦੇ ਲਗਭਗ ਫੌਜ ਦੀ ਤੇ ਮਾਰਨ ਜੋਗੇ ਕਦ ਸਨ ਸੁਅੈਨੀ ਫੌਜ ਜਦ ਕਦੇ ਰੁਕ ਕੇ ਪਾਣੀ ਜਾਂ ਖਾਣੇ ਵੱਲ ਹੋ ਜਾਏ ਤਾਂ ਵਿਰੋਧੀ ਨੂੰ ਤਾਂ ਮੌਕਾ ਮਿਲ ਹੀ ਜਾਂਦਾ ਹੈ। ਕੁਤਬੇ ਤੇ ਬਹਾਮਣੀ ਪਿੰਡਾਂ ਵਿਚਾਲੇ ਇੱਕ ਪਾਣੀ ਦੀ ਢਾਬ ਸੀ ਜਿਸ ਬਾਰੇ ਸਿੱਖ ਵਹੀਰ ਦੀ ਅਗਵਾਈ ਕਰ ਰਹੇ ਮਲਵਈ ਵਕੀਲਾਂ ਨੂੰ ਪਤਾ ਸੀ। ਖਾਲਸਾ ਜੀ ਇਸ ਸਾਰੇ ਰਾਹ ਵਿੱਚ ਇਹੋ ਇੱਕ ਢਾਬ ਹੈ ਪਾਣੀ ਦੀ ਅੱਗੇ ਹੋਰ ਕੋਈ ਸਰੋਤ ਨਹੀਂ ਆਉਣਾ ਜਿਹੜਾ ਇੱਥੇ ਧਿਆਇਆ ਰਹਿ ਗਿਆ ਮਤ ਆਸ ਰੱਖੇ ਕਿ ਅੱਗੇ ਕਿਤੇ ਪਾਣੀ ਮਿਲ ਜਾਏਗਾ। ਭਾਈ ਸੰਗੂ ਸਿੰਘ ਸਰਦਾਰ ਜੱਸਾ ਸਿੰਘ ਨੂੰ ਦਸਦਿਆਂ ਬੋਲੇ ਸਾਰਾ ਵਹੀਰ ਇੱਥੋਂ ਹੀ ਜਲ ਛਕੇਗਾ ਘੇਰੇ ਵਾਲੇ ਸਾਰੇ ਸਿੰਘਾਂ ਨੂੰ ਖਬਰ ਲਾ ਦਿਓ ਕਿ ਜਾਨਵਾਰ ਕੇ ਵੀ ਜੇ ਵਹੀਰ ਦੀ ਤੇ ਮਟਾਉਣੀ ਪਵੇ ਤਾਂ ਜਾਨਵਾਰਨ ਲੱਗੇ ਪਲਣਾ ਲਾਓ ਸੁੱਖ ਦੇ ਸਮੇਂ ਵਿੱਚ ਲੰਗਰ ਲਾਉਣੇ ਪਿਆਉ ਬਣਾਉਣੇ ਤਾਂ ਸੌਖੇ ਹਨ ਪਰ ਐਸੀ ਵਿਪਤਾ ਦੀ ਘੜੀ ਜਿੱਥੇ ਧਿਆਆਂ ਨੂੰ ਜਲ ਛਕਾਉਣ ਲਈ ਸ਼ਰੀਰ ਲੇਖੇ ਲੱਗ ਜਾਣ ਪਰਮਾਰਥ ਪਰ ਸਵਾਰਥ ਸੇਵਨ ਬੋਰ ਦਾ ਆਪਣਾ ਆਨੰਦ ਹੈ ਸਰਦਾਰ ਜੱਸਾ ਸਿੰਘ ਨੇ ਮਿਸਲਾਂ ਦੇ ਸਾਰੇ ਸਿੰਘਾਂ ਤੱਕ ਖਬਰ ਪਹੁੰਚਾ ਦਿੱਤੀ ਕਿ ਪਾਣੀ ਦੀ ਢਾਬ ਤੇ ਪਹੁੰਚ ਕੇ ਪਹਿਲਾ ਸਾਰੇ ਵਹੀਰ ਨੂੰ ਪਾਣੀ ਪਿਉਣਾ ਹੈ ਤੇ ਮਗਰੋਂ ਆਪ ਸ਼ਕਣਾ ਹੈ ਉਧਰ ਅਫਗਾਨ ਸੂਈਆਂ ਨੇ ਵੀ ਆਪਣੇ ਫੌਜਦਾਰਾਂ ਨੂੰ ਇਸ ਢਾਬ ਦੀ ਸੂਹ ਦੇ ਦਿੱਤੀ ਪਠਾਨਾ ਲਈ ਤਾਂ ਇਹ ਢਾਬ ਜਮਜਮ ਚਸ਼ਮੀ ਵਾਂਗਸੀ ਤੇ ਜੇ ਇਥੇ ਕਬਜ਼ਾ ਹੋ ਜਾਂਦਾ ਤਾਂ ਇਹ ਪਾਣੀ ਕਿਸੇ ਆਬੇ ਹਯਾਤ ਤੋਂ ਘਟ ਨਹੀਂ ਹੋਣਾ ਸੀ ਹੁਣ ਵੱਡੀ ਲੜਾਈ ਇਹੋ ਹੋਣੀ ਸੀ ਕਿ ਢਾਬ ਤੇ ਕਬਜ਼ਾ ਕਿਸ ਧਿਰ ਦਾ ਹੁੰਦਾ ਹੈ ਜੋ ਵੀ ਢਾਬ ਤੇ ਪਹਿਲਾਂ ਪਹੁੰਚ ਜਾਂਦਾ ਜੰਗ ਵਿੱਚ ਪਾਸਾ ਉਸੇ ਦਾ ਭਾਰਾ ਹੋਣਾ ਸੀ ਇੱਕ ਤਾਂ ਉਸ ਦਲ ਨੇ ਆਪ ਤੇ ਮਾਰ ਲੈਣੀ ਸੀ ਤੇ ਦੂਜਾ ਵਿਰੋਧੀ ਫੌਜ ਨੂੰ ਵੀ ਪਾਣੀ ਤੋਂ ਦੂਰ ਰੱਖਣਾ ਸੀ ਜੈਨੇ ਹੋਰੀ ਢਾਬ ਦੇ ਮੂਹਰੇਲੇ ਪਾਸਿਓਂ ਮਾਰੋ-ਮਾਰ ਕਰਦੇ ਆ ਰਹੇ ਸਨ ਬਾਬਾ ਸ਼ਾਮ ਸਿੰਘ ਤੇ ਸਰਦਾਰ ਜੱਸਾ ਸਿੰਘ ਕੁਝ ਕੁ ਲੜਾਕੇ ਸਿੰਘਾਂ ਨੂੰ ਲੈ ਕੇ ਉਹਨਾਂ ਦੇ ਟੱਕਰੇ ਲਈ ਅੱਗੇ ਵਧੇ ਇੱਕ ਛੋਟਾ ਜੱਥਾ ਸੀ ਕਿਉਂਕਿ ਆਪਣੇ ਨਾਲ ਦੇ ਬਾਕੀ ਸਿੰਘਾਂ ਨੂੰ ਸਰਦਾਰ ਜੱਸਾ ਸਿੰਘ ਵਹੀਰ ਦੀ ਰਾਖੀ ਤੇ ਢਾਬ ਉਤੇ ਕਬਜ਼ੇ ਲਈ ਪਿੱਛੇ ਛੱਡ ਗਏ ਸਨ ਵਹੀਰ ਲਗਭਗ ਢਾਬ ਦੇ ਕੋਲ ਪਹੁੰਚ ਚੁੱਕਾ ਸੀ ਸਾਰੇ ਸਿੱਖ ਦਲ ਨੇ ਵਹੀਰ ਨੂੰ ਆਪਣੇ ਘੇਰੇ ਵਿੱਚ ਲੈ ਲਿਆ ਮਿਸਲਾਂ ਵਾਲੇ ਸੂਰਮੇ ਸਿੰਘਾਂ ਦੀਆਂ ਪਗੋਤੀਆਂ ਸਾਰੇ ਦਿਨ ਵਿੱਚ ਕੁਝ ਪਲਾਂ ਲਈ ਵੀ ਮਿਆਨਾ ਵਿੱਚ ਨਹੀਂ ਪਈਆਂ ਸਨ ਢਾਬ ਉਤੇ ਸਿੰਘਾਂ ਦਾ ਕਬਜ਼ਾ ਹੋ ਚੁੱਕਾ ਸੀ ਇਹੋ ਇੱਕ ਮੌਕਾ ਹੈ ਜਿਸਾਰੀ ਵਾਹ ਲਾ ਦਿਓ ਜੈਨਾ ਸਿੱਖਾਂ ਦੀਆਂ ਕਬਰਾਂ ਇਸੇ ਢਾਬ ਦੇ ਕਿਨਾਰਿਆਂ ਤੇ ਬਨਨ ਗਈਆਂ ਘੋੜਾ ਭਜਾਉਂਦਾ ਹੋਇਆ ਜੈਨਾ ਬੋਲਿਆ ਲక్ష్ਮੀ ਨਾਰਾਇਣ ਵੀ ਹਰ ਹਰ ਮਹਾਦੇਵ ਕਹਿੰਦੇ ਅੱਗੇ ਵਧਿਆ ਸਿੱਖਾਂ ਦਾ ਛੋਟਾ ਜੱਥਾ ਹੀ ਹੈ ਸਿਪਾਈਓ ਟੁੱਟ ਕੇ ਪੈ ਜਾਓ ਹਰ ਹਰ ਮਹਾਦੇਵ ਲక్ష్ਮੀ ਨੇ ਲక్ష్ਮੀ ਨੇ ਆਪਣੀ ਫੌਜ ਨੂੰ ਵੰਗਾ ਰਿਆ ਤੇ ਜੈ ਬਜਰੰਗ ਬਲੀ ਦੇ ਜਕਾਰੇ ਛੜਦਿਆਂ ਖਰੜ ਵਾਲੀ ਫੌਜ ਅੱਗੇ ਵਧੀ ਵੱਡੇ ਭਰੋਸੇ ਤੇ ਜੇਰਿਆਂ ਵਾਲਾ ਛੋਟਾ ਜੱਥਾ ਸਰਦਾਰ ਜੱਸਾ ਸਿੰਘ ਨੂੰ ਸ਼ਾਇਦ ਲక్ష్ਮੀ ਨਰਾਇਣ ਦੀ ਆਵਾਜ਼ ਸੁਣ ਗਈ ਸੀ ਸੋ ਬੋਲੇ ਗਿੰਤੀਆਂ ਦਾ ਨਜ਼ਰਾਂ ਦਾ ਧੋਖਾ ਹੀ ਹੈ ਧੋਖਾ ਹੀ ਨੇ ਲక్ష్ਮੀ ਨਰਾਇਣ ਤਕੜਾ ਰਹੀਂ ਕਿਤੇ ਛੋਟਾ ਜੱਥਾ ਵੱਡੀ ਸੱਟ ਨਾ ਮਾਰ ਜਾਵੇ ਸਿੰਘਾਂ ਨੇ ਸ਼ਹੀਦ ਸਿੰਘਾਂ ਦਾ ਧਿਆਨ ਧਰ ਕੇ ਉੱਪਰ ਵੱਲ ਦੇਖਿਆ हे ਸ਼ਹੀਦੋ ਸਿੰਘੋ ਨਿਮਾਣਿਆਂ ਦੇ ਅੰਗ ਸੰਗ ਸਹਾਈ ਹੋਣਾ ਤੇ ਬਲ ਬਖਸ਼ਣਾ ਕਹਿੰਦਿਆਂ ਸਰਦਾਰ ਜੱਸਾ ਸਿੰਘ ਨੇ ਘੋੜਾ ਦੌੜਾਇਆ ਹਨੇਰੀ ਦੀ ਤੇਜ਼ੀ ਨਾਲ ਸਿੰਘਾਂ ਵੱਲ ਵੱਧ ਰਹੇ ਜੈਨ ਖਾਨ ਨੇ ਇੱਕਦਮ ਆਪਣੇ ਘੋੜੇ ਦੀ ਲਗਾਮ ਖਿੱਚੀ ਘੋੜਾ ਡਿੱਗਦਾ ਡਿੱਗਦਾ ਮਸਾਂ ਬਚਿਆ ਇਹ ਕਿਹੜਾ ਛਲਾਵਾ ਹੈ ਜੈਨਾ ਬੋਲਿਆ ਉਸਦੇ ਕੁਝ ਸਮਝ ਨਹੀਂ ਆ ਰਿਹਾ ਸੀ ਭੀਖਰ ਖਾਨ ਤਾਂ ਪਹਿਲਾਂ ਹੀ ਡਰੂ ਸੀ ਸੋ ਐਸੇ ਸਮੇ ਉਸਨੇ ਕਿੱਥੋਂ ਲੱਭਣਾ ਸੀ ਜੈਨਾ ਲక్ష్ਮੀ ਨਾਰਾਇਣ ਨੂੰ ਭਾਲਣ ਲੱਗਾ ਕਿ ਸ਼ਾਇਦ ਉਸਨੂੰ ਕੁਝ ਪਤਾ ਹੋਵੇ ਪਰ ਲక్ష్ਮੀ ਨਾਰਾਇਣ ਤਾਂ ਫੌਜ ਦੇ ਪਰਲੇ ਪਾਸੇ ਆਪ ਹੈਰਾਨ ਹੋਇਆ ਖਲੋਤਾ ਸੀ ਹਰ ਹਰ ਉਸਦੇ ਮੋਹ ਨਿਕਲਿਆ ਤੇ ਮਹਾਦੇਵ ਬੋਲਿਆ ਹੀ ਨਹੀਂ ਗਿਆ ਲక్ష్ਮੀ ਨਰਾਇਣ ਦੀ ਤਾਂ ਸਾਰੀ ਫੌਜ ਹੀ ਰੁਕ ਗਈ ਹੋਇਆ ਇਹ ਕਿ ਜਿਉਂ ਹੀ ਸਰਦਾਰ ਜੱਸਾ ਸਿੰਘ ਦਾ ਛੋਟਾ ਜਥਾ ਪਠਾਨਾ ਵੱਲ ਵਧਿਆ ਤਾਂ ਜੈਨ ਖਾਨ ਨੇ ਦੇਖਿਆ ਕਿ ਲੱਖਾਂ ਘੋੜਸਵਾਰਾਂ ਦੀ ਫੌਜ ਸਿੰਘਾਂ ਦੇ ਪਿੱਛੋਂ ਸਿੰਘਾਂ ਦੇ ਪਿੱਛੇ ਅਸਮਾਨੋਂ ਉਤਰੀ ਤੇ ਜੈਨ ਖਾਨ ਦੀ ਫੌਜ ਵੱਲ ਵਧਣ ਲੱਗੀ ਅੰਬਰ ਵਿੱਚੋਂ ਲਗਾਤਾਰ ਉਤਰ ਰਹੇ ਘੋੜਸਵਾਰ ਮਲੇਰਕੋਟਲੇ ਸਰਹੰਦ ਤੇ ਖਰੜ ਵਾਲੀ ਸਾਰੀ ਫੌਜ ਨੇ ਦੇਖੇ ਕੁਝ ਸੈਂਕੜੇ ਸਿੰਘਾਂ ਦਾ ਛੋਟਾ ਜੱਥਾ ਕਿਵੇਂ ਪਲਾਂ ਵਿੱਚ ਹੀ ਲੱਖਾਂ ਦਾ ਹੋ ਗਿਆ ਕਿਸੇ ਦੇ ਕੁਝ ਸਮਝ ਨਾ ਆਇਆ ਹੁਣ ਸਿੱਖ ਟੁਕੜੀ ਇੱਕ ਵੱਡੇ ਦਲ ਦਾ ਰੂਪ ਧਾਰ ਚੁੱਕੀ ਸੀ ਜੈਨ ਖਾਨ ਦੇ ਤਾਂ ਦੇਖਦਿਆਂ ਹੀ ਪਸੀਨੇ ਛੁੱਟ ਗਏ ਇਸ ਤੋਂ ਪਹਿਲਾਂ ਕਿ ਉਹ ਕੁਝ ਬੋਲਦਾ ਸਿੰਘਾਂ ਨੇ ਹੱਲਾ ਕਰ ਦਿੱਤਾ ਦਿਸਦਿਆਂ ਨਾਲ ਤਾਂ ਚਲੋ ਫਿਰ ਵੀ ਕੋਈ ਲੜ ਲਵੇ ਪਰ ਅਣਦਿਸਦਿਆਂ ਨਾਲ ਕੋਈ ਕਿਵੇਂ ਲੜੇ ਡਰ ਵਿੱਚ ਬੁੜਬੁੜਾਉਂਦਾ ਹੋਇਆ ਜੈਨ ਖਾਨ ਪਿੱਛੇ ਨੂੰ ਭੱਜਿਆ ਸਿੰਘ ਪਠਾਨਾਂ ਦੇ ਆਹੂ ਲੌਣ ਲੱਗੇ ਥੋੜੀ ਪਿਸ਼ਾਕ ਖਲੋਤਾ ਲక్ష్ਮੀ ਨਾਰਾਇਣ ਅੱਖਾ ਮਲ ਮਲ ਕੇ ਦੇਖ ਰਿਆ ਸੀ ਉਸ ਨੂੰ ਆਪਣੇ ਕਹੇ ਛੋਟਾ ਜਿਹਾ ਜੱਥਾ ਹੈ ਵਾਲੇ ਬੋਲਾਂ ਤੇ ਨਮੋਸ਼ੀ ਹੋਣ ਲੱਗੀ ਉਹ ਇੱਕਦਮ ਘੋੜੇ ਤੋਂ ਉਤਰ ਗਿਆ ਤੇ ਪਿੱਛੇ ਨੂੰ ਭੱਜਿਆ ਫਿਰ ਮੁੜਿਆ ਘੋੜੇ ਤੇ ਸਵਾਰ ਹੋਇਆ ਘੋੜਾ ਮੋੜਨਾ ਚਾਹਿਆ ਪਰ ਉਹ ਨਾ ਮੁੜਿਆ ਲక్ష్ਮੀ ਫਿਰ ਘੋੜੇ ਤੋਂ ਉਤਰ ਕੇ ਪਿੱਛੇ ਵੱਲ ਨੂੰ ਦੌੜਿਆ ਇਹ ਸਭ ਉਹ ਕਿਸੇ ਬੇਸੁਰਤੀ ਵਿੱਚ ਕਰ ਰਿਹਾ ਸੀ ਸ਼ਹੀਦ ਸਿੰਘ ਆ ਗਏ ਹਨ ਲక్ష్ਮੀ ਨਾਰਾਇਣ ਦੀ ਫੌਜ ਵਿੱਚੋਂ ਖਰੜ ਦਾ ਇੱਕ ਹਿੰਦੂ ਸਿਪਾਹੀ ਬੋਲਿਆ ਸ਼ਹੀਦ ਸਿੰਘ ਆ ਗਏ ਹਨ ਕੱਲੇ ਕੱਲੇ ਸਿੰਘ ਨਾਲ ਸਵਾ ਸਵਾ ਲੱਖ ਇਹ ਫੌਜ ਹੁਣ ਅਨਗਿਣਤ ਹੋ ਜਾਵੇਗੀ ਮੁਕਾਬਲਾ ਤੇਨਾਂ ਦਾ ਪਹਿਲਾਂ ਹੀ ਨਹੀਂ ਹੋ ਸਕਦਾ ਸੀ ਪਰ ਹੁਣ ਲੜਨਾ ਤਾਂ ਬਿਲਕੁਲ ਮੂਰਖਤਾ ਹੈ ਜਾਂ ਤਾਂ ਗੋਡੇ ਟੇਕ ਦਿਓ ਤੇ ਜਾਂ ਭੱਜ ਜਾਓ ਇਹਨਾਂ ਕਹਿੰਦੇ ਆ ਉਹ ਸਪਾਈ ਗੋਡਿਆਂ ਭਾਰ ਹੋ ਗਿਆ ਜੈਨ ਖਾਨ ਨੇ ਜੰਗ ਵਿੱਚੋਂ ਐਸਾ ਘੋੜਾ ਦੌੜਾਇਆ ਕਿ ਉਹ ਸਿੱਧਾ ਅਬਦਾਲੀ ਕੋਲ ਜਾ ਕੇ ਰੁਕਿਆ ਰਫ਼ਤਾਰ ਤੇਰੇ ਘੋੜੇ ਦੀ ਐਸੀ ਹੈ ਜਿਵੇਂ ਜਿੱਤ ਦੀ ਖਬਰ ਦੇਣ ਆਇਆ ਹੋਵੇ ਤੇ ਤੇਰੇ ਮੂੰਹ ਦਾ ਰੰਗ ਇੰਜ ਉੱਡਿਆ ਹੋਇਆ ਹੈ ਜਿਵੇਂ ਸਿੰਘਾਂ ਨੇ ਤੇਰੀ ਸਾਰੀ ਫੌਜ ਮਾਰ ਦਿੱਤੀ ਹੋਵੇ ਜੈਨ ਖਾਨ ਨੂੰ ਦੇਖਦਿਆਂ ਅਬਦਾਲੀ ਬੋਲਿਆ ਮੇਰੇ ਬਾਪ ਦੀ ਤੌਬਾ ਹਜ਼ੂਰ ਮੂਰਿਓ ਨਹੀਂ ਘੇਰੇ ਜਾ ਸਕਦੇ ਇਹ ਜੈਨ ਖਾਨ ਬੋਲਿਆ ਇੱਕ ਲੱਖ ਫੌਜ ਹੈ ਤੁਹਾਡੇ ਕੋਲ ਤੇ ਸਿੰਘ ਆਪ ਹੀ ਕਹਿੰਦਾ ਸੈ ਕਿ ਲੜਾਕੇ ਸਿੰਘ 10000 ਵੀ ਨਹੀਂ ਕਾਇਰ ਕਾਇਰ ਤਾਂ ਨਹੀਂ ਤਾਂ ਹੋਰ ਕੀ ਹੈ ਇਹ ਜਾਤੂ ਕਹਿੰਦਾ ਹੈ ਕਿ ਮੂਰਿਓ ਨਹੀਂ ਘੇਰੇ ਜਾ ਸਕਦੇ ਜਾਨ ਬਖਸ਼ੋ ਹਜ਼ੂਰ ਮੈਨੂੰ ਭੁਲੇਖਾ ਲੱਗ ਗਿਆ ਸਿੰਗ ਸੈਂਕੜੇ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਵਿੱਚ ਹਨ ਦੇਖਣ ਨੂੰ ਭਾਵੇਂ ਕੋਈ ਭਲੇਖਾ ਖਾ ਜਾਵੇ ਤੇ ਇਹਨਾਂ ਨੂੰ ਮੁਠੀ ਭਰ ਸਮਝ ਲਵੇ ਪਰ ਅਸਲ ਵਿੱਚ ਇਹ ਮਾਰੂਥਲਾਂ ਦਾ ਰੇਤਾਂ ਨੇ ਜਾਪਣਾ ਇਹ ਤਾਂ ਕੋਈ ਛਲਾਵਾ ਹੈ ਕਿ ਜਦ ਤੁਰੇ ਜਾਂਦੇ ਹਨ ਤਾਂ ਬਹੁਤ ਥੋੜੇ ਜਾਪਦੇ ਹਨ ਪਰ ਜਦ جنگ ਲੜਨ ਲੱਗਦੇ ਹਨ ਤਾਂ ਪਤਾ ਨਹੀਂ ਪਮਕੜਾ ਵਾਂਗ ਕਿੱਥੋਂ ਨਿਕਲ ਆਉਂਦੇ ਹਨ ਨਹੀਂ ਨਹੀਂ ਪਮਕੜਾ ਵਾਂਗ ਨਹੀਂ ਉਹਨਾਂ ਪਤੰਗੀਆਂ ਵਾਂਗ ਜੋ ਸ਼ਮਾ ਦੇਖ ਕੇ ਆਪਾ ਕੁਰਬਾਨ ਕਰਨ ਲਈ ਖਿੱਚੇ ਆਉਂਦੇ ਹਨ ਇਹ ਇਹਨਾਂ ਦੀ ਸ਼ਮਾ ਜੰਗ ਦਾ ਮੈਦਾਨ ਹੀ ਹੈ ਕੀ ਬਕਵਾਸ ਕਰ ਰਿਹਾ ਹੈ ਅਬਦਾਲੀ ਜੈਨ ਖਾਨ ਨੂੰ ਨਾ ਰੋਕਦਾ ਤਾਂ ਪਤਾ ਨਹੀਂ ਉਹ ਹੋਰ ਕੀ ਕੁਝ ਬੋਲੀ ਜਾਂਦਾ ਪਰ ਇਹ ਨਹੀਂ ਕਿ ਜੇ ਜੈਨਾ ਬੋਲ ਰਿਹਾ ਸੀ ਕਿਸੇ ਬੇਸੁਰਤੀ ਵਿੱਚ ਬੋਲ ਰਿਹਾ ਸੀ ਉਹ ਪੂਰਾ ਚੇਤਨ ਸੀ ਉਸ ਨੇ ਜਾਣ ਬੁੱਝ ਕੇ ਸ਼ਹੀਦ ਸਿੰਘਾਂ ਦੇ ਆਉਣ ਦੀ ਗੱਲ ਅਬਦਾਲੀ ਤੋਂ ਲੁਕਾ ਲਈ ਸੀ ਉਹ ਚਾਹੁੰਦਾ ਸੀ ਕਿ ਉਸ ਨੂੰ ਕੀਦੀ ਕਾਇਰ ਕਹਿਣ ਤੋਂ ਪਹਿਲਾਂ ਅਬਦਾਲੀ ਖੁਦ ਉਹ ਵਰਤਾਰਾ ਦੇਖੇ ਤੇ ਪਤਾ ਲੱਗੇ ਕੀ ਅਸਲ ਵਿੱਚ ਵਾਪਰ ਕੀ ਰਿਹਾ ਹੈ ਤੁਸੀਂ ਹਜ਼ੂਰ ਆਪਣੇ ਲੜਾਕਿਆਂ ਨੂੰ ਅੱਗੇ ਕਰੋ ਸਾਡੀ ਤੌਬਾ ਹੈ ਜਾਪਨਾ ਤੁਸੀਂ ਖੁਦ ਰਣਾਂ ਦੇ ਜੇਤੂ ਹੋ ਅਸੀਂ ਤਾਂ ਤੁਹਾਡੀਆਂ ਮਾਰੀਆਂ ਮਾਰਾਂ ਤੇ ਕਦੇ-ਕਦਾਈਂ ਤੈਸ਼ ਵਿੱਚ ਆ ਜਾਂਦੇ ਹਾਂ ਤੇ ਆਪਣੇ ਆਪ ਨੂੰ ਸੂਰਮੇ ਸਮਝ ਬੈਠਦੇ ਹਾਂ ਸਾਡੀ ਭਿਆਹ ਹੈ ਹਜ਼ੂਰ ਇਹ ਮੈਦਾਨ ਵੀ ਤੁਸੀਂ ਹੀ ਸਰ ਕਰ ਸਕਦੇ ਹੋ ਜੈਨ ਖਾਨ ਇੱਕੋ ਵੇਲੇ ਕਈ ਪੱਤੇ ਖੇਡ ਰਿਹਾ ਸੀ ਤੇ ਅਬਦਾਲੀ ਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਜੈਨੇ ਦੀਆਂ ਗੱਲਾਂ ਤੇ ਗੁੱਸਾ ਕਰੇ ਜਾਂ ਆਪਣੇ ਯੋਧੇ ਹੋਣ ਦਾ ਮਾਣ ਪਰ ਜਦੋਂ ਕੋਈ ਆ ਕੇ ਇਹ ਕਹਿ ਦੇਵੇ ਕਿ ਅਸੀਂ ਤਾਂ ਤੁਹਾਡੀਆਂ ਗਉਆਂ ਹਾਂ ਹਜ਼ੂਰ ਮਾਰੋਚਾਏ ਰੱਖ ਲਓ ਤਾਂ ਬਦਾਲੀ ਵੀ ਕੀ ਕਰੇ ਹੰਕਾਰ ਤਾਂ ਹੋ ਸਕਦਾ ਹੈ ਅਬਦਾਲੀ ਨੂੰ ਨਾ ਆਇਆ ਹੋਵੇ ਪਰ ਜੈਨੇ ਦੀਆਂ ਗੱਲਾਂ ਨੇ ਉਸ ਦਾ ਤੇ ਉਸਦੀ ਫੌਜ ਦਾ ਮਾਣ ਵਧਾਇਆ ਹੀ ਸੀ ਕੀ ਹੋਇਆ ਜੇ ਅਸੀਂ ਸਵੇਰ ਦੇ ਸਿੰਘਾਂ ਨਾਲ ਭਿੜ ਰਹੇ ਹਾਂ ਤੇ ਉਹਨਾਂ ਨੂੰ ਮਾਰ ਨਹੀਂ ਸਕੇ ਹਮਲਾ ਵੀ ਤਾਂ ਅਸੀਂ ਪੂਰੀ ਰਣਨੀਤੀ ਨਾਲ ਨਹੀਂ ਕੀਤਾ ਜੇ ਅਸੀਂ ਪਾਣੀ ਪੱਤ ਵਾਂਗ ਆਪਣੀ ਆਈ ਤੇ ਆ ਗਏ ਤਾਂ ਦੁਨੀਆ ਭੁੱਲ ਜਾਵੇਗੀ ਕਿ ਧਰਤੀ ਤੇ ਕੋਈ ਸਿੱਖ ਨਾਂ ਦੀ ਕੌਮ ਵੀ ਵਸਦੀ ਸੀ ਆਪਣੇ ਇੱਕ ਸੈਨਾਪਤੀ ਨਾਲ ਗੱਲ ਕਰਦਿਆਂ ਅਬਦਾਲੀ ਬੋਲਿਆ ਇਹ ਗੱਲ ਉਸ ਲਈ ਤੇ ਸੈਨਾਪਤੀ ਲਈ ਵੀ ਦਿਲ ਨੂੰ ਤਰਵਾਸ ਦੇਣ ਵਾਲੀ ਸੀ ਭਾਵੇਂ ਅੰਦਰੋਂ ਅਬਦਾਲੀ ਜਾਣਦਾ ਸੀ ਕਿ ਪੰਜਾਬ ਤੇ ਪਾਣੀਪਤ ਦੀ ਮਿੱਟੀ ਦੀ ਤਸਵੀਰ ਬਿਲਕੁਲ ਵੱਖਰੀ ਹੈ ਪੰਜਾਬ ਕਦੇ ਰਾਜਗੱਦੀਆਂ ਬਚਾਉਣ ਲਈ ਨਹੀਂ ਲੜਿਆ ਤੇ ਨਾ ਹੀ ਲੜੇਗਾ ਪਰ ਫਿਰ ਵੀ ਉਹ ਜੈਨੇ ਦੀਆਂ ਗੱਲਾਂ ਤੋਂ ਬਾਅਦ ਆਪਣੇ ਆਪ ਨੂੰ ਇਹ ਤਰਵਾਸ ਵੀ ਦੇ ਰਿਹਾ ਸੀ ਅਸੀਂ ਕਿਹੜੇ ਇੱਥੇ ਕੋਈ ਜੰਗ ਜਿੱਤਣ ਆਏ ਸੀ ਅਸੀਂ ਤਾਂ ਸਿੰਘਾਂ ਨੂੰ ਸਭ ਕੁਝ ਸਿਖਾਉਣ ਆਏ ਸੀ ਤੇ ਇਹਨਾਂ ਦੇ ਸੈਂਕੜੇ ਪਰਿਵਾਰ ਮਾਰ ਕੇ ਅਸੀਂ ਸਭ ਕੁਝ ਸਿਖਾ ਵੀ ਦਿੱਤਾ ਹੈ ਪਰ ਜੀ ਇਹਨਾਂ ਦੀ ਟੈ ਹਜੇ ਵੀ ਨਹੀਂ ਗਈ ਤਾਂ ਉਹ ਟੈ ਮੰਨਣ ਲਈ ਹੁਣ ਅਸੀਂ ਇਸ ਨੂੰ ਜੰਗ ਦਾ ਮੈਦਾਨ ਜਾਣ ਕੇ ਹੀ ਲੜਾਂਗੇ ਸਿੱਖ ਸਰਦਾਰਾਂ ਨੇ ਪਾਣੀ ਦੀ ਟਾਬ ਤੋਂ ਦੇਖਿਆ ਕਿ ਸਮੁੰਦਰ ਦੀ ਇੱਕ ਬਹੁਤ ਵੱਡੀ ਛਾਲ ਵਾਂਗ ਅਬਦਾਲੀ ਦੀ ਫੌਜ ਅੱਗੇ ਵਧ ਰਹੀ ਹੈ ਸਰਦਾਰ ਚੜਤ ਸਿੰਘ ਤੇ ਸਰਦਾਰ ਜੱਸਾ ਸਿੰਘ ਇਕੱਠੇ ਪਹਿਲੀ ਕਤਾਰ ਵਿੱਚ ਆ ਖਲੋਤੇ ਤੇ ਬੰਦੂਖਾ ਰਾਮ ਜੰਗਿਆਂ ਦੀ ਇੱਕ ਛਲਕ ਕੀਤੀ ਅਬਦਾਲੀ ਦੀਆਂ ਪਹਿਲੀਆਂ ਕਤਾਰਾਂ ਦੇ ਕਈ ਸਪਾਈ ਮਾਰੇ ਗਏ ਪਠਾਨਾਂ ਦੀ ਰਫ਼ਤਾਰ ਕੁਝ ਘਟ ਹੋਈ ਸਰਦਾਰ ਚੜਤ ਸਿੰਘ ਭੱਜ ਕੇ ਵਹੀਰ ਦੇ ਕੋਲ ਜਾ ਖਲੋਤਾ ਪਰ ਐਤ ਕੀ ਸਰਦਾਰ ਜੱਸਾ ਸਿੰਘ ਮੰਗਰ ਨਹੀਂ ਮੁੜਿਆ ਉਹ ਪਹਿਲੀ ਕਤਾਰ ਵਿੱਚ ਅਡੋਲ ਖਲੋਤਾ ਸੀ ਅਫਗਾਨ ਫੌਜ ਅੱਗੇ ਵੱਧਦੀ ਆ ਰਹੀ ਸੀ ਤੇ ਸਰਦਾਰ ਜੱਸਾ ਸਿੰਘ ਟਾਸ ਤੋਂ ਮੱਸ ਨਹੀਂ ਹੋ ਰਿਹਾ ਸੀ। ਸਰਦਾਰ ਜੱਸਾ ਸਿੰਘ ਨੂੰ ਹਾਥੀ ਤੇ ਬੈਠਾ ਅਬਦਾਲੀ ਸਾਫ਼-ਸਾਫ਼ ਦਿਖ ਰਿਹਾ ਸੀ। ਉਸ ਨੇ ਆਪਣੀ ਬੰਦੂਕ ਹਾਥੀ ਵੱਲ ਸਿੱਧੀ ਕੀਤੀ। ਕੁਝ ਸਮਾਂ ਲਾਇਆ। ਸ਼ਿਸ਼ਤ ਬੰਨੀ ਬੰਦੂਕ ਤੋਂ ਇੱਕ ਪੱਲ ਲਈ ਅੱਖ ਪਾਸੇ ਕੀਤੀ ਤੇ ਅਬਦਾਲੀ ਨੂੰ ਦੇਖਿਆ। ਸ਼ਾਇਦ ਸਰਦਾਰ ਅਬਦਾਲੀ ਦੀ ਦੂਰੀ ਦੇਖ ਰਿਹਾ ਸੀ। ਮੁੜ ਅੱਖ ਬੰਦੂਕ ਨਾਲ ਲਾਈ। ਸ਼ਿਸ਼ਤ ਬੰਨੀ ਤੇ ਤਾੜ ਕਰਦੀ ਗੋਲੀ ਚਲਾਈ। ਹਾਥੀ ਦੀ ਚੰਗਿਆੜ ਨਿਕਲੀ ਅਫਗਾਨ ਸੇਨਾ ਦੇ ਚਿਹਰਿਆਂ ਦੇ ਰੰਗ ਪੀਲੇ ਪੈ ਗਏ ਧੰਨਵਾਦ